ਸਮੱਸਿਆ ਹੈਗੀ ਆ ਗੈਸ ਦੀ, ਪੇਟ ਦਾ ਅਫਾਰਾ, ਵਾਯੂ ਦੋਸ਼ ਜਿਹਨੂੰ ਕਹਿ ਦਿੰਦੇ ਆਪਾਂ ਆਯੁਰਵੇਦਾ ਦੇ ਵਿੱਚ। ਉਹ ਤੋਂ ਇਹ ਤੁਸੀਂ ਕਹਿ ਲਓ ਵੀ ਇੱਕ ਦਿਨ ਦੇ ਬੱਚੇ ਤੋਂ ਲੈ ਕੇ ਬਜ਼ੁਰਗਾਂ ਤੱਕ ਜਿਹੜਾ ਹਰ ਬੰਦਾ ਪਰੇਸ਼ਾਨ ਹੋਇਆ ਹੋਇਆ ਹੈ। ਆਮ ਤੁਸੀਂ ਸੁਣਿਆ ਹੈਗਾ ਹਰੇਕ ਤੋਂ ਵੀ ਸਾਡੇ ਕਈ ਵਾਰੀ ਜੀ ਪਿੱਠ 'ਚ ਵੜ ਜਾਂਦੀ ਹੈ ਜਾ ਕੇ, ਕਈ ਵਾਰੀ ਸਾਡੇ ਪੈਰਾਂ 'ਚ ਵੜ ਜਾਂਦੀ ਹੈ ਜਾ ਕੇ, ਕਈ ਵਾਰੀ ਸਾਡੇ ਦਿਮਾਗ ਨੂੰ ਚੜ ਜਾਂਦੀ ਹੈ ਤੇ ਪੇਟ ਦੇ ਵਿੱਚ ਗੋਲਾ ਜਿਹਾ ਬਣਿਆ ਰਹਿੰਦਾ ਹੈ, ਰੋਟੀ ਦੀ ਸਾਨੂੰ ਭੁੱਖ ਨਹੀਂ ਲੱਗਦੀ, ਅਫਾਰਾ ਟਾਈਪ ਬਹੁਤ ਆਉਂਦਾ। ਹਰ ਬੰਦੇ ਤੋਂ ਤੁਸੀਂ ਸੌ ਦੇ ਵਿੱਚੋਂ ਤੁਸੀਂ ਲਗਭਗ ਨੱਬੇ ਪਚਾਨਵੇਂ ਬੰਦਿਆਂ ਤੋਂ ਤੁਸੀਂ ਇਹ ਸੁਣਿਆ ਵੀ ਸਾਡੇ ਗੈਸ ਦਾ ਜਿਹੜਾ ਗੋਲਾ ਉਹ ਪੇਟ ਦੇ ਵਿੱਚ ਘੁੰਮਦਾ ਰਹਿੰਦਾ ਹੈ, ਖਾਲੀ ਪੇਟ ਉੱਠ ਕੇ ਸਾਨੂੰ ਦਾਣਿਆਂ ਵਾਲਾ ਕੈਪਸੂਲ ਜਿਹੜਾ ਅੰਦਰ ਸਿੱਟਣਾ ਪੈਂਦਾ, ਉਹ ਤੋਂ ਬਾਅਦ ਜਿਹੜਾ ਸਾਡਾ ਦਿਨ ਚੈਨ ਨਾਲ ਲੰਘਦਾ। ਮਾਵਾਂ ਜਿੱਦਾਂ ਦੀ ਖੁਰਾਕ ਖਾਣਗੀਆਂ, ਉੱਦਾਂ ਦੇ ਬੱਚੇ ਨੂੰ ਦੁੱਧ ਪਿਲਾਉਣਗੀਆਂ, ਉੱਦਾਂ ਦਾ ਹੀ ਉਹਦੇ ਪੇਟ ਦਾ ਹਾਜ਼ਮਾ ਹੋਏਗਾ। ਪੁਰਾਣੇ ਸਮੇਂ ਦੇ ਵਿੱਚ ਦੇਖੋ, ਹਰ ਘਰ ਦੇ ਵਿੱਚ ਤੁਸੀਂ ਕਹਿ ਲਓ ਦਾਲ ਸਬਜ਼ੀ ਦੇ ਵਿੱਚ ਹਿੰਗ ਪੈਂਦੀ ਸੀ, ਦੁਪਹਿਰ ਦੀ ਸਬਜ਼ੀ ਦੇ ਵਿੱਚ ਤੁਸੀਂ ਕਹਿ ਲਓ ਅਜਵਾਇਣ ਪੈਂਦੀ ਸੀ, ਜਿਹਨਾਂ ਨੇ ਸਾਡੇ ਪੇਟ ਦਾ ਜਿਹੜਾ ਹਾਜ਼ਮਾ ਦਰੁਸਤ ਰੱਖਣਾ, ਤਾਂ ਉਹ ਚੀਜ਼ਾਂ ਨਹੀਂ ਹੋਣਗੀਆਂ ਤਾਂ ਤੁਸੀਂ ਇਹ ਕਹਿ ਲਓ ਪੇਟ ਦੇ ਵਿੱਚ ਖੁਸ਼ਕੀਆਂ ਹਰ ਬੰਦੇ ਦੇ ਅੱਜ ਕੱਲ੍ਹ ਪਈਆਂ ਹੋਈਆਂ। ਜਿੰਨੀ ਪੇਟ ਦੇ ਵਿੱਚ ਖੁਸ਼ਕੀ ਭਰਦੀ ਹੈ, ਉਨਾ ਹੀ ਬੰਦੇ ਦੇ ਪੇਟ ਦੇ ਵਿੱਚ ਜਿਹੜਾ ਅਫਾਰਾ ਗੈਸ ਦੀ ਜਿਹੜੀ ਮਾਤਰਾ ਉਹ ਵੱਧਦੀ ਜਾਂਦੀ ਹੈ। ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਤੁਹਾਡਾ। ਸਮੱਸਿਆ ਹੈਗੀ ਆ ਗੈਸ ਦੀ, ਪੇਟ ਦਾ ਅਫਾਰਾ, ਵਾਯੂ ਦੋਸ਼ ਜਿਹਨੂੰ ਕਹਿ ਦਿੰਦੇ ਆਪਾਂ ਆਯੁਰਵੇਦਾ ਦੇ ਵਿੱਚ। ਉਹ ਤੋਂ ਇਹ ਤੁਸੀਂ ਕਹਿ ਲਓ ਵੀ ਇੱਕ ਦਿਨ ਦੇ ਬੱਚੇ ਤੋਂ ਲੈ ਕੇ ਬਜ਼ੁਰਗਾਂ ਤੱਕ ਜਿਹੜਾ ਹਰ ਬੰਦਾ ਪਰੇਸ਼ਾਨ ਹੋਇਆ ਹੋਇਆ, ਇੰਨਾ ਕੁ ਜ਼ਿਆਦਾ ਪਰੇਸ਼ਾਨ ਹੈ, ਕਿਉਂਕਿ ਉਹ ਕਹਿ ਲਓ ਵੀ ਤੁਸੀਂ ਆਮ ਤੁਸੀਂ ਸੁਣਿਆ ਹੈਗਾ ਹਰੇਕ ਤੋਂ ਵੀ ਸਾਡੇ ਕਈ ਵਾਰੀ ਜੀ ਪਿੱਠ 'ਚ ਵੜ ਜਾਂਦੀ ਹੈ ਜਾ ਕੇ, ਕਈ ਵਾਰੀ ਸਾਡੇ ਪੈਰਾਂ 'ਚ ਵੜ ਜਾਂਦੀ ਹੈ ਜਾ ਕੇ, ਕਈ ਵਾਰੀ ਸਾਡੇ ਦਿਮਾਗ ਨੂੰ ਚੜ ਜਾਂਦੀ ਹੈ ਤੇ ਪੇਟ ਦੇ ਵਿੱਚ ਗੋਲਾ ਜਿਹਾ ਬਣਿਆ ਰਹਿੰਦਾ, ਰੋਟੀ ਦੀ ਸਾਨੂੰ ਭੁੱਖ ਨਹੀਂ ਲੱਗਦੀ, ਅਫਾਰਾ ਟਾਈਪ ਬਹੁਤ ਆਉਂਦਾ। ਤਾਂ ਹਰ ਲਗਭਗ ਤੁਸੀਂ ਹਰ ਬੰਦੇ ਤੋਂ ਤੁਸੀਂ ਸੌ ਦੇ ਵਿੱਚੋਂ ਤੁਸੀਂ ਲਗਭਗ ਨੱਬੇ ਪਚਾਨਵੇਂ ਬੰਦਿਆਂ ਤੋਂ ਤੁਸੀਂ ਇਹ ਸੁਣਿਆ ਵੀ ਸਾਡੇ ਗੈਸ ਦਾ ਜਿਹੜਾ ਗੋਲਾ ਉਹ ਪੇਟ ਦੇ ਵਿੱਚ ਘੁੰਮਦਾ ਰਹਿੰਦਾ ਹੈ, ਖਾਲੀ ਪੇਟ ਉੱਠ ਕੇ ਸਾਨੂੰ ਦਾਣਿਆਂ ਵਾਲਾ ਕੈਪਸੂਲ ਜਿਹੜਾ ਅੰਦਰ ਸਿੱਟਣਾ ਪੈਂਦਾ, ਉਹ ਤੋਂ ਬਾਅਦ ਜਿਹੜਾ ਸਾਡਾ ਦਿਨ ਚੈਨ ਨਾਲ ਲੰਘਦਾ, ਨਹੀਂ ਸਾਡਾ ਸਾਰਾ ਦਿਨ ਜਿਹੜਾ ਬਹੁਤ ਜ਼ਿਆਦਾ ਪਰੇਸ਼ਾਨੀ ਨਾਲ ਲੰਘਦਾ ਜੀ। ਬੱਚਿਆਂ ਨੂੰ ਗੈਸ ਬਣੂਗਾ, ਜਿੱਦਾਂ ਦੀ ਤੁਸੀਂ ਅੱਜ ਕੱਲ੍ਹ ਮਾਵਾਂ ਜਿੱਦਾਂ ਦੀ ਖੁਰਾਕ ਖਾਣਗੀਆਂ, ਉੱਦਾਂ ਦੇ ਬੱਚੇ ਨੂੰ ਦੁੱਧ ਪਿਲਾਉਣਗੀਆਂ, ਉੱਦਾਂ ਦਾ ਹੀ ਉਹਦੇ ਪੇਟ ਦਾ ਹਾਜ਼ਮਾ ਹੋਏਗਾ। ਪੁਰਾਣੇ ਸਮੇਂ ਦੇ ਵਿੱਚ ਦੇਖੋ, ਹਰ ਘਰ ਦੇ ਵਿੱਚ ਤੁਸੀਂ ਕਹਿ ਲਓ ਦਾਲ ਸਬਜ਼ੀ ਦੇ ਵਿੱਚ ਹਿੰਗ ਪੈਂਦੀ ਸੀ, ਦੁਪਹਿਰ ਦੀ ਸਬਜ਼ੀ ਦੇ ਵਿੱਚ ਤੁਸੀਂ ਕਹਿ ਲਓ ਅਜਵਾਇਣ ਪੈਂਦੀ ਸੀ, ਫਿਰ ਕਲੌਂਜੀ ਪੈਂਦੀ ਸੀ ਕਿਸੇ ਟਾਈਮ। ਅੱਜ ਦੇ ਟਾਈਮ ਦੇ ਵਿੱਚ ਉਹ ਰਸੋਈ ਦੇ ਵਿੱਚੋਂ ਜਿਹੜੀਆਂ ਚੀਜ਼ਾਂ ਸਾਡੀਆਂ ਬਿਲਕੁਲ ਖਤਮ ਹੋ ਚੁੱਕੀਆਂ ਨੇ, ਜਿਹਨਾਂ ਨੇ ਸਾਡੇ ਪੇਟ ਦਾ ਜਿਹੜਾ ਹਾਜ਼ਮਾ ਦਰੁਸਤ ਰੱਖਣਾ, ਤਾਂ ਉਹ ਚੀਜ਼ਾਂ ਨਹੀਂ ਹੋਣਗੀਆਂ ਤਾਂ ਤੁਸੀਂ ਇਹ ਕਹਿ ਲਓ ਪੇਟ ਦੇ ਵਿੱਚ ਖੁਸ਼ਕੀਆਂ ਹਰ ਬੰਦੇ ਦੇ ਅੱਜ ਕੱਲ੍ਹ ਪਈਆਂ ਹੋਈਆਂ। ਜਿੰਨੀ ਪੇਟ ਦੇ ਵਿੱਚ ਖੁਸ਼ਕੀ ਭਰਦੀ ਹੈ, ਉਨਾ ਹੀ ਬੰਦੇ ਦੇ ਪੇਟ ਦੇ ਵਿੱਚ ਜਿਹੜਾ ਅਫਾਰਾ ਗੈਸ ਦੀ ਜਿਹੜੀ ਮਾਤਰਾ ਉਹ ਵੱਧਦੀ ਜਾਂਦੀ ਹੈ। ਪੇਟ ਨੂੰ ਜਦੋਂ ਤਰਲ ਪਦਾਰਥ ਨਹੀਂ ਦੇਣੇ ਹੈਗੇ, ਤੁਸੀਂ ਪੇਟ 'ਚ ਖਾਣਾ ਕਿੱਦਾਂ ਕਿੱਦਾਂ ਦਾ ਖਾਣਾ ਆਪਣੇ ਪੇਟ ਦੇ ਵਿੱਚ ਜਿਹੜਾ ਤੁਸੀਂ ਪੇਟ ਨੂੰ ਆਪਣੇ ਨੂੰ ਅੱਜ ਦੇ ਸਮੇਂ ਦੇ ਵਿੱਚ ਲੋਕਾਂ ਨੇ ਇੱਕ ਤਰ੍ਹਾਂ ਦਾ ਰੂੜੀ ਵਾਲਾ ਜਿਹੜਾ ਢੇਰ, ਕੂੜੇ ਵਾਲਾ ਢੇਰ ਬਣਾਇਆ ਹੋਇਆ, ਉਹਦੇ ਵਿੱਚ ਬਰਗਰ ਵੀ ਸਿੱਟੀ ਜਾਂਦੇ ਨੇ, ਉਹਦੇ ਵਿੱਚ ਚੀਨੀਆਂ ਭਰ ਭਰ ਕੇ ਸਿੱਟੀ ਜਾਂਦੇ ਨੇ, ਉਹਦੇ ਵਿੱਚ ਨਿਊਡਲ ਵੀ ਸਿੱਟੀ ਜਾਂਦੇ ਨੇ, ਉਹਦੇ ਵਿੱਚ ਮੈਦਾ ਵੀ ਸਿੱਟੀ ਜਾਂਦੇ ਨੇ, ਉਹਦੇ ਵਿੱਚ ਵੱਧ ਤੋਂ ਵੱਧ ਕਰਾਰੀਆਂ ਤਲੀਆਂ ਚੀਜ਼ਾਂ ਵੀ ਸਿੱਟੀ ਜਾਂਦੇ ਨੇ।
ਉਹ ਜਿਹੜਾ ਫਿਰ ਰੂੜੀ ਵਾਲਾ ਢੇਰ ਹੈ, ਜਦੋਂ ਉਹਨੂੰ ਤੁਸੀਂ ਸ਼ੁੱਧ ਚੀਜ਼ਾਂ ਨਹੀਂ ਦੇਣੀਆਂ, ਉਹਨੂੰ ਫਰੂਟ ਨਹੀਂ ਦੇਣਾ, ਉਹਨੂੰ ਸਲਾਦ ਨਹੀਂ ਦੇਣਾ, ਤਾਂ ਉਹਦੇ ਅੰਦਰ ਇਸ ਕਰਕੇ ਜਿਹੜੀਆਂ ਖੁਸ਼ਕੀਆਂ ਵੱਧਦੀਆਂ ਦਿਨ ਪਰ ਦਿਨ ਜਾਂਦੀਆਂ ਨੇ ਜੀ। ਜਦੋਂ ਤੁਸੀਂ ਮੈਦਾ ਦਓਗੇ ਇੱਕ ਚੀਜ਼ ਨੂੰ, ਹਨਾ, ਆਪਣੇ ਸਰੀਰ ਨੂੰ ਤੁਸੀਂ ਮੈਦਾ ਖਾਣ ਨੂੰ ਦਓਗੇ, ਨਜਾਇਜ਼ ਮਿੱਠਾ ਖਾਣ ਨੂੰ ਦਓਗੇ, ਉੱਥੇ ਤੁਹਾਡੇ ਲੀਵਰ ਨੇ ਜਿਹੜੀ ਪਾਚਨ ਸ਼ਕਤੀ ਹੈ ਉਹ ਬਿਲਕੁਲ ਖਤਮ ਕਰ ਦੇਣੀ ਹੈ, ਘਟਾ ਦੇਣੀ ਹੈ, ਉਹਨੇ ਸੌਂ ਜਾਣਾ, ਸੁਸਤ ਹੋ ਜਾਣਾ, ਸੁਸਤ ਹੋ ਕੇ ਉਹਨੇ ਫੈਟੀ ਹੋਣ ਲੱਗ ਜਾਣਾ। ਹਰ ਤੁਸੀਂ ਦੇਖਿਓ ਵੀ ਹਰ ਤੀਜੇ ਬੰਦਾ ਜਿਹੜਾ ਲੀਵਰ ਹੈ, ਲੀਵਰ ਦੀ ਸਮੱਸਿਆ ਤੋਂ ਹਰ ਤੀਜਾ ਬੰਦਾ ਪਰੇਸ਼ਾਨ ਆ। ਕਿਉਂ ਪਰੇਸ਼ਾਨ ਹੈ? ਕਿਉਂਕਿ ਤੁਸੀਂ ਉਹਨੂੰ ਖਾਣਾ ਹੀ ਆਪਣੇ ਲੀਵਰ ਨੂੰ ਕਿੱਦਾਂ ਦਾ ਦੇ ਰਹੇ ਹੋ। ਜਿਹਾ ਜਿਹਾ ਤੁਸੀਂ ਆਪਣੇ ਮਿਹਦੇ ਦੇ ਵਿੱਚ, ਤੁਸੀਂ ਆਪਣੇ ਅਮਾਸ਼ਿਆ ਦੇ ਵਿੱਚ ਤੁਸੀਂ ਜਿਹਾ ਜਿਹਾ ਖਾਣਾ ਸੁੱਟੋਗੇ, ਸੁੱਟੋਗੇ ਦਾ ਮਤਲਬ ਇਹ ਆ ਵੀ ਆਪਾਂ ਸੁੱਟੋਗੇ ਹੀ ਕਹਾਂਗੇ, ਕਿਉਂਕਿ ਆਪਾਂ ਬਿਨਾਂ ਚੱਬੇ ਤੋਂ ਹੀ ਜਿਹੜੇ ਮੈਦੇ ਨੂੰ ਅੰਦਰ ਆਪਣੇ ਸਿੱਟੀ ਜਾਂਦੇ ਆ, ਤੇ ਇੱਕ ਤਾਂ ਉਹ ਵੈਸੇ ਹੀ ਮਰਿਆ ਹੋਇਆ ਅੰਨ ਹੈ, ਦੂਜਾ ਉਹ ਸਾਡੇ ਖਾਣ ਦੇ ਲਾਇਕ ਨਹੀਂ, ਤੀਜਾ ਸਾਡੇ ਉਹ ਪਚਣ ਦੇ ਲਾਇਕ ਨਹੀਂ, ਚੌਥਾ ਉਹ ਬਾਹਰ ਆਉਣ ਦੇ ਲਾਇਕ ਨਹੀਂ ਹੈਗਾ, ਤੇ ਪੰਜਵਾਂ ਤੁਸੀਂ ਇਹ ਕਹਿ ਲਓ ਵੀ ਸਾਡੀ ਨੀਂਦਰ ਜਿਹੜੀ ਹਰਾਮ ਸਭ ਤੋਂ ਵੱਧ ਉਹ ਖਾਣਾ ਕਰਦਾ।
ਓਕੇ।
ਇੱਕ ਖਾਣਾ ਮੈਦਾ ਤੁਸੀਂ ਇਹ ਕਹਿ ਲਓ ਵੀ ਸਾਡੇ ਪੂਰੇ ਜਿਹੜਾ ਸਰੀਰ ਨੂੰ ਪਰੇਸ਼ਾਨ ਕਰਕੇ ਰੱਖ ਦਿੰਦਾ। ਉਹ ਇੱਕ ਸਾਡਾ ਵਾਯੂ ਦੋਸ਼ ਹੈ, ਕਫ ਦੋਸ਼ ਹੈ ਤੇ ਪਿੱਤ ਦੋਸ਼ ਹੈ। ਜਦੋਂ ਆਪਣੀ ਉਹ ਸਮਾਨਿਆ ਮਾਤਰਾ ਦੇ ਵਿੱਚ ਰਹਿੰਦੇ ਆ, ਉਦੋਂ ਬੰਦਾ ਕਹਿ ਲਓ ਬਿਮਾਰ ਨਹੀਂ ਹੁੰਦਾ। ਜਦੋਂ ਆਪਣੀ ਉਹ ਗਤੀ ਤੋਂ ਹਿੱਲ ਗਏ, ਉਹ ਵੱਧ ਗਏ, ਤੁਸੀਂ ਉਹ ਕਹਿ ਲਓ ਵੀ ਫੇਰ ਜਿਹੜਾ ਬੰਦਾ ਬਿਮਾਰ ਹੋਣਾ ਸ਼ੁਰੂ ਹੋ ਜਾਂਦਾ। ਹੁਣ ਮੰਨ ਲਓ ਅੰਦਰ ਗੈਸ ਦੀ ਮਾਤਰਾ ਜਿਹੜੀ ਅਸਲ ਦੇ ਵਿੱਚ ਹੈ, ਹੁਣ ਤੁਸੀਂ ਦੇਖੋ ਸਵੇਰੇ ਉੱਠਦੇ ਸਾਰ ਬੰਦੇ ਨੂੰ ਗੈਸ ਪਾਸ ਹੋਣ ਲੱਗ ਜਾਂਦੀ ਹੈ। ਕੁਦਰਤ ਦਾ ਨਿਯਮ ਹੈ, ਜਿਹੜੀ ਸਮ ਮਾਤਰਾ ਦੇ ਵਿੱਚ ਤੁਹਾਡੇ ਗੈਸ ਅੰਦਰ ਹੋਣੀ ਚਾਹੀਦੀ ਹੈ, ਉਹਦੇ ਨਾਲ ਹੀ ਤੁਹਾਡਾ ਮਲ ਤਿਆਗ ਹੋਣਾ, ਉਹ ਤੋਂ ਬਿਨਾਂ ਨਹੀਂ ਤਿਆਗ ਹੋਣਾ। ਜਦੋਂ ਉਹ ਨਜਾਇਜ਼ ਅੰਦਰ ਵੱਧੂਗੀ, ਉਹ ਜਾਂ ਤਾਂ ਤੁਹਾਡਾ ਮਲ ਜਿਹੜਾ ਉੱਪਰ ਨੂੰ ਪ੍ਰੈਸ਼ਰ ਵਧਾਊਗੀ ਜਾਂ ਤੁਹਾਨੂੰ ਉਹ ਬਾਹਰ ਨਹੀਂ, ਕਿਉਂਕਿ ਨਜਾਇਜ਼ ਵੱਧ ਕੇ ਉਹਨੇ ਖੁਸ਼ਕੀ ਪੈਦਾ ਕਰ ਦੇਣੀ ਅੰਦਰ। ਜਦੋਂ ਖੁਸ਼ਕੀ ਪੈਦਾ ਹੋ ਗਈ, ਨਜਾਇਜ਼ ਵਾਯੂ ਦੋਸ਼ ਜ਼ਿਆਦਾ ਨਜਾਇਜ਼ ਵੱਧ ਗਿਆ, ਫਿਰ ਤੁਹਾਡੇ ਉਹ ਜੋੜਾਂ 'ਚ ਵੜਨਾ ਜਿਹੜਾ ਸ਼ੁਰੂ ਹੋ ਜਾਂਦਾ।
ਓਕੇ।
ਫਿਰ ਤੁਸੀਂ ਕਹਿ ਦਿੰਦੇ ਆ ਤੁਹਾਨੂੰ ਸ਼ਿਆਟਿਕਾ ਹੋ ਗਿਆ, ਤੁਹਾਨੂੰ ਪਿੱਠ ਦੇ ਮਣਕਿਆਂ ਦਾ ਦਰਦ ਹੋ ਗਿਆ, ਤੁਹਾਡੇ ਪੈਰ ਸੁੰਨ ਹੋਣ ਲੱਗ ਗਏ, ਤੁਹਾਡੀਆਂ ਲੱਤਾਂ ਬੈਕ ਸਾਈਡ ਤੋਂ ਦੁਖਣ ਲੱਗ ਗਈਆਂ। ਉਹ ਕਾਰਨ ਉਹਦਾ ਮੇਨ ਹੈ ਸਾਡੇ ਜਿਹੜੇ ਡਾਕਟਰ ਆ ਖਿਲਾਈ ਸਾਨੂੰ ਕੀ ਜਾਂਦੇ ਨੇ, ਖਿਲਾਈ ਸਾਨੂੰ ਮਲਟੀਵਿਟਾਮਿਨ ਖਿਲਾਈ ਜਾਂਦੇ ਨੇ, ਜਾਂ ਸਾਨੂੰ ਖਿਲਾਈ ਜਾਂਦੇ ਨੇ ਵੱਧ ਤੋਂ ਵੱਧ ਪੇਨ ਕਿਲਰ ਖਿਲਾਈ ਜਾਂਦੇ ਨੇ, ਸਾਨੂੰ ਤਾਕਤ ਦੇ ਟੀਕੇ ਲਾਈ ਜਾਂਦੇ ਨੇ। ਗੱਲ ਕਹਾਣੀ ਆ ਵੀ ਉਹਦਾ ਕਾਰਨ ਹੋਰ ਹੈ ਤੇ ਲਿਜਾਈ ਸਾਨੂੰ ਕਿਸੇ ਪਾਸੇ ਨੂੰ ਜਾਂਦੇ ਨੇ। ਸਾਰਿਆਂ ਦਾ ਕਾਰਨ ਗੈਸ ਨਹੀਂ ਜੀ। ਇਹ ਤੋਂ ਵੱਧ ਤੁਹਾਨੂੰ ਮੈਂ ਹੋਰ ਦੱਸਦਾ, ਜਿਹੜਾ ਤੁਹਾਡੇ ਹਾਰਟ ਅਟੈਕ ਦਾ ਕਾਰਨ ਹੈ, ਉਹਦਾ ਕਾਰਨ ਵਾਯੂ ਦੋਸ਼ ਹੈ। ਜਦੋਂ ਤੁਹਾਡੇ ਅੰਦਰ ਨਜਾਇਜ਼ ਵਾਯੂ ਵੱਧ ਗਈ, ਆਯੁਰਵੇਦਾ ਵਾਯੂ ਕਹਿੰਦਾ, ਤੁਸੀਂ ਨਾਰਮਲ ਭਾਸ਼ਾ 'ਚ ਇਹਨੂੰ ਗੈਸ ਕਹਿ ਲਓ, ਜਦੋਂ ਤੁਹਾਡੇ ਉਹ ਅੰਦਰ ਨਜਾਇਜ਼ ਵੱਧ ਗਈ, ਉਹਨੇ ਤੁਹਾਡੇ ਕੀ ਕਰਨਾ ਹੈ, ਇੱਕ ਨਾਰਮਲ ਭਾਸ਼ਾ ਦੇ ਆਪਾਂ ਜੇ ਦੱਸੀਏ ਜੇ ਤਾਂ ਤੁਹਾਡੇ ਹਾਰਟ ਦਾ ਉਹਨੇ ਪੰਪ ਦੇ ਵਿੱਚ, ਤੁਸੀਂ ਆਮ ਸੋਚੋ ਵੀ ਜਦੋਂ ਅੰਦਰ ਗੈਸ ਵਧੂਗੀ ਤੁਹਾਡੇ ਹਾਰਟ ਨੂੰ ਪੰਪ ਕਰਨ ਦੇ ਵਿੱਚ ਜ਼ੋਰ ਮਾਰੂਗਾ, ਜ਼ੋਰ ਮਾਰੂਗਾ, ਤੁਹਾਡਾ ਢਾਈ ਸੌ ਗ੍ਰਾਮ ਦਾ ਜਿਹੜਾ ਦਿਲ ਹੈ ਤਾਂ ਉਹ ਇੰਨਾ ਕੁ ਪ੍ਰੈਸ਼ਰ 'ਚ ਆਊਗਾ।
ਹੂੰ।
ਤੁਸੀਂ ਦੇਖੋ ਵੀ ਹਲਕਾ ਜਿਹਾ ਤੁਹਾਡੇ ਅੰਦਰ ਕੋਲੈਸਟਰੋਲ ਬਣਿਆ ਹੋਇਆ, ਜਦੋਂ ਉਹਨੇ ਧੱਕ ਮਾਰਨੀ ਆ ਤੁਹਾਡੇ ਕਿਸੇ ਨਾੜੀ 'ਚ ਜਾ ਕੇ ਫਸੂਗਾ, ਉਹਨੂੰ ਫਿਰ ਤੁਸੀਂ ਕਹਿ ਦਿੰਦੇ ਆ ਬਲੋਕੇਜ ਆ ਗਈ, ਉੱਥੇ ਡਾਕਟਰ ਕਹਿ ਦਿੰਦੇ ਆ ਸਟੰਟ ਪਾ ਲਓ, ਕਦੇ ਫਿਰ ਬ੍ਰੇਨ ਹੈਮਰੇਜ ਹੋ ਜਾਂਦਾ, ਕਦੇ ਬ੍ਰੇਨ ਸਟ੍ਰੋਕ ਹੋ ਜਾਂਦਾ, ਕਦੇ ਕਹਿ ਦਿੰਦੇ ਆ ਬੰਦਾ ਸੁੱਤਾ ਹੀ ਪਿਆ ਰਹਿ ਜਾਂਦਾ।
ਤੜਕੇ ਚਾਰ ਵਜੇ ਜਿਹੜਾ ਤਿੰਨ ਵਜੇ ਅਟੈਕ ਆਉਂਦੇ ਨੇ ਲੋਕਾਂ ਨੂੰ, ਉਹਦਾ ਕਾਰਨ ਕੋਈ ਨਹੀਂ, ਉਹਦਾ ਕਾਰਨ ਹੈ ਸਿਰਫ ਵੀ ਬੰਦੇ ਦੇ ਅੰਦਰ ਗੈਸ ਨਜਾਇਜ਼ ਬਣਨ ਲੱਗੀ। ਉਹ ਗੈਸ ਪ੍ਰੈਸ਼ਰ ਹੀ ਇੰਨਾ ਵਧਾ ਦਿੰਦੀ ਹੈ, ਉੱਥੇ ਬਲੱਡ ਕਲੌਟ ਆ ਕੇ ਕਿਤੇ ਨਾਲੀ ਦੇ ਵਿੱਚ ਫਸ ਗਿਆ ਤਾਂ ਉਹ ਬੰਦਾ ਕਹਿ ਦਿੰਦਾ ਵੀ ਸਾਇਲੈਂਟ ਅਟੈਕ ਆ ਗਿਆ, ਵੀ ਨਾਲ ਪਏ ਬੰਦੇ ਨੂੰ ਵੀ ਜਿਹੜਾ ਪਤਾ ਨਹੀਂ ਲੱਗਦਾ। ਉਹਦਾ ਮੇਨ ਜਿਹੜਾ ਵੱਡਾ ਕਾਰਨ ਗੈਸ ਆ ਜੀ। ਆਯੁਰਵੇਦਾ ਦੇ ਵਿੱਚ ਸਭ ਤੋਂ ਵੱਧ ਬਿਮਾਰੀਆਂ ਵਾਤ ਦੋਸ਼ ਦੇ ਨਾਲ ਲੱਗਦੀਆਂ ਨੇ, ਸਭ ਤੋਂ ਵੱਧ ਵਾਤ ਦੋਸ਼ ਦੇ ਨਾਲ, ਉਸ ਤੋਂ ਬਾਅਦ ਪਿੱਤ ਦੇ ਨਾਲ, ਉਸ ਤੋਂ ਘੱਟ ਕਫ ਦੇ ਨਾਲ ਜੀ। ਤੁਸੀਂ ਇਹ ਦੇਖੋ ਵੀ ਕਿੰਨੀ ਕੁ ਸਾਡੇ ਸਰੀਰ ਦੇ ਵਿੱਚ ਜਿਹੜੀ ਇਹਦੀ ਜ਼ਿਆਦਾ, ਤੁਸੀਂ ਇਹ ਕਹ ਲਓ ਆਪਣੇ ਸਾਮਾਨਿਆ ਅਵਸਥਾ ਦੇ ਵਿੱਚੋਂ ਹਿੱਲ ਕੇ ਜਦੋਂ ਜ਼ਿਆਦਾ ਵੱਧਦੀ ਹੈ, ਫਿਰ ਕਿੰਨੀਆਂ ਕੁ ਜਿਹੜੀਆਂ ਭਿਆਨਕ ਬਿਮਾਰੀਆਂ ਪੈਦਾ ਕਰਦੀ ਹੈ। ਸਭ ਤੋਂ ਵੱਧ ਤੁਹਾਡੇ ਜੀ ਖੂਨ ਨੂੰ ਪ੍ਰਭਾਵਿਤ ਕਰਦੀ ਹੈ, ਕਿਉਂਕਿ ਖੂਨ ਦਾ ਫਲੋ ਤੁਹਾਡੀ ਪੂਰੀ ਬਾਡੀ ਦੇ ਵਿੱਚ ਘੁੰਮਦਾ ਹੈ। ਇਹਨੇ ਉਹਦੇ ਵਿੱਚ ਨਾਲ ਵੜ ਕੇ, ਉਹਦੇ ਨਾਲ ਵੜ ਕੇ ਉਹਨੂੰ ਦੂਸ਼ਿਤ ਕਰ ਦੇਣਾ। ਉਹ ਖੂਨ ਦੂਸ਼ਿਤ ਹੋਇਆ ਹੋਇਆ ਤੁਹਾਡੇ ਪੂਰੇ ਸਰੀਰ ਨੂੰ ਕਹਿ ਲਓ ਹਿਲਾ ਕੇ ਰੱਖ ਦਿੰਦਾ, ਤੁਹਾਡੇ ਪੈਰਾਂ ਤੋਂ ਲੈ ਕੇ ਸਿਰ ਤੱਕ ਹਿਲਾਉਂਦਾ। ਤੁਸੀਂ ਕਹਿ ਲਓ ਵੀ ਬੰਦਾ ਅੱਜ ਦੇ ਸਮੇਂ ਦੇ ਵਿੱਚ ਕਈ ਬੰਦੇ ਕਹਿੰਦੇ ਆ ਵੀ ਸਾਨੂੰ ਪਰੇਸ਼ਾਨੀ ਵੀ ਕੋਈ ਨਹੀਂ, ਸਾਡੇ ਕੋਲ ਘਾਟ ਵੀ ਕਿਸੇ ਚੀਜ਼ ਦੀ ਨਹੀਂ, ਪਰ ਅਸੀਂ ਫਿਰ ਵੀ ਪਰੇਸ਼ਾਨ ਰਹਿੰਦੇ ਆ। ਉਹ ਲੋਕਾਂ ਦੇ ਕੀ ਹੁੰਦਾ, ਤੁਸੀਂ ਦੇਖੋ, ਮੈਂ ਆਪਣੀ ਪ੍ਰੈਕਟਿਸ ਦੇ ਵਿੱਚ ਨੜਿੰਨਵੇਂ ਪਰਸੈਂਟ ਲੋਕਾਂ ਨੂੰ ਦੇਖਿਆ ਵੀ ਉਹਨਾਂ ਦੇ ਦਿਮਾਗ ਨੂੰ ਗੈਸ ਬਣ ਕੇ ਚੜ ਜਾਂਦੀ ਆ। ਉਹ ਗੈਸ ਇੰਨਾ ਕੁ ਪਰੇਸ਼ਾਨ ਕਰਦੀ ਹੈ ਲੋਕਾਂ ਨੂੰ, ਡਿਪਰੈਸ਼ਨ ਤੱਕ ਕਰ ਦਿੰਦੀ ਹੈ। ਜਿਹੜੀ ਗੈਸ ਇੰਨੀ ਹੈ ਵੀ ਨਰਵਸ ਸਿਸਟਮ ਨੂੰ ਤੁਹਾਡੇ ਨੂੰ ਇੰਨਾ ਕੁ ਨੇ ਖੁਸ਼ਕ ਕਰ ਦੇਣਾ ਵੀ ਬੰਦਾ ਜਿਹੜਾ ਤੁਸੀਂ ਕਹਿ ਲਓ ਵੀ ਹਰ ਵੇਲੇ ਚਿੜਚਿੜਾ ਰਹੂਗਾ, ਬਿਨਾਂ ਗੱਲ ਤੋਂ ਉਹਨੂੰ ਗੁੱਸਾ ਆਊਗਾ, ਭੁੱਖ ਬਿਲਕੁਲ ਲੱਗੂਗੀ ਨਹੀਂ, ਪੇਟ ਉਹਦਾ ਹਰ ਵੇਲੇ ਪਾਟਣ ਨੂੰ ਆਇਆ ਰਹਿੰਦਾ। ਗੈਸ ਮਤਲਬ ਇੰਨਾ ਕੁ ਬੰਦੇ ਨੂੰ ਪਰੇਸ਼ਾਨ ਕਰਕੇ ਰੱਖ ਦਿੰਦੀ ਹੈ।